ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਤੇ ਆਜੋ ਜੀ, ਅੱਜ ਆਪਾਂ ਮਿਲਾਉਣੇ ਆ ਤੁਹਾਨੂੰ ਆਪਣੇ ਛੋਟੇ ਜਿਹੇ ਨਿਊ ਮੈਂਬਰ ਨਾਲ। ਤੇ ਅੱਜ ਦਿਖਾਉਣੇ ਆ ਜੀ ਆਪਣੀ ਨਾ ਮੱਝ ਸੂਈ ਹੈਗੀ ਕੱਲ੍ਹ, ਤੇ ਉਹ ਲਿਆਂਦੀ ਸੀ ਅਸੀਂ ਹਰਿਆਣੇ ਤੋਂ। ਦੇਖੋ ਜੀ ਸਾਡਾ ਛੋਟਾ ਜਿਹਾ ਨੰਨਾ ਮੁੰਨਾ ਮਹਿਮਾਨ। ਤੇ ਇਹ ਆਪਣੀ ਪਿਓਰ ਮੋਹਰਾ ਨਸਲ ਦੀ ਮੱਝ ਹੈ ਜੀ। ਇਹ ਨਵਾਬ ਦੇ ਸੀਮਨ ਤੋਂ ਗੱਭਣ ਸੀ ਜੀ, ਤੇ ਗੱਲ ਕਰ ਦਿੱਤਾ ਇਹਨੇ ਕੱਟਾ। ਸਾਨੂੰ ਆਸ ਸੀ ਚੱਲ ਕੱਟੀ ਦੇ ਦੇ ਹੈ ਨਾ, ਵਧੀਆ ਟੀ ਉਹ ਟੀਕੇ ਦੀ ਆ, ਤੇ ਗੱਲ ਕਰ ਦਿੱਤਾ ਇਹ ਕੱਟਾ। ਦੇਖੋ ਜੀ ਸਾਡਾ ਨੰਨਾ ਮੁੰਨਾ ਪਿਆਰਾ ਜਿਹਾ ਗੁਗਲੂ ਜਿਹਾ, ਦੇਖੋ ਦੇਖੋ ਕਿਵੇਂ ਟੇਢਾ ਟੇਢਾ ਝਾਕਦਾ। ਤੇ ਇਹ ਹੈਗਾ ਜੀ ਆਪਣਾ ਨਵਾਬ ਦਾ ਕੱਟਾ, ਵਧੀਆ ਨਸਲ ਦਾ ਜੀ। ਮੱਝ ਵੀ ਵਧੀਆ ਪਿਓਰ ਮੋਹਰਾ ਨਸਲ ਦੀ ਹੈ ਜੀ, ਕਿਉਂਕਿ ਜੀ ਆਪਾਂ ਹੁਣ ਵਧੀਆ ਬਰੀਡ ਤਿਆਰ ਕਰੀ ਜਾਂਦੇ ਹਾਂ ਜੀ। ਆਹ ਇਹਦੀ ਪਹਿਲੇ ਸੂਏ ਦੀ ਕੱਟੀ ਹੈ, ਵਧੀਆ ਮੋਹਰਾ ਨਸਲ ਦੀ, ਪਿਓਰ ਮੋਹਰਾ ਚ ਹੈ ਜੀ ਇਹ। ਹੁਣ ਐਤਕੀ ਦੂਜੇ ਸੂਏ ਸੂਈ ਆ। ਇੱਕ ਮੱਝ ਆਹ ਲੈ ਕੇ ਆਂਦੀ ਆ, ਇਹ ਵੀ ਮੋਹਰਾ ਨਸਲ ਆ ਜੀ। ਤੇ ਇੱਕ ਆਪਾਂ ਆਪਣੇ ਉਹ ਆਹ ਕਰ ਲਈ ਜੀ ਆਪਾਂ ਰਿਹਾਇਸ਼, ਤੁਹਾਨੂੰ ਦੱਸਿਆ ਸੀ ਪਹਿਲੀ ਵੀਡੀਓ 'ਚ ਆਪਾਂ ਇੱਧਰ ਰਿਹਾਇਸ਼ ਕਰਨੀ ਆ। ਹੁਣ ਪੰਜ ਚਾਰ ਦਿਨ ਹੋ ਗਏ ਜੀ ਅਸੀਂ ਰਿਹਾਇਸ਼ ਕਰ ਲਈ ਹੈ ਜੀ। ਤੇ ਦੇਖੋ ਜੀ ਆਪਣੇ ਪਸ਼ੂ, ਮੇਰਾ ਛੋਟਾ ਜਿਹਾ ਫਾਰਮ, ਕਿਉਂਕਿ ਜੀ ਮੈਨੂੰ ਫਾਰਮ ਕਹਿਣ 'ਚ ਬਹੁਤ ਖੁਸ਼ੀ ਹੁੰਦੀ ਆ। ਇਹ ਹੈ ਜੀ ਆਪਣਾ ਛੋਟਾ ਜਿਹਾ ਫਾਰਮ। ਇੱਕ ਆਪਣੀ ਆਹ ਮੋਹਰਾ ਨਸਲ ਦੀ ਹੈ ਜੀ। ਇਹ ਤਿੰਨ ਅਸੀਂ ਹਰਿਆਣੇ ਤੋਂ ਮੱਝਾਂ ਲੈ ਕੇ ਆਂਦੀਆਂ, ਪਿਓਰ ਮੋਹਰਾ ਨਸਲ ਦੀਆਂ, ਤੇ ਦੁੱਧ ਉਹਨਾਂ ਦੋਨਾਂ ਨੇ ਵਧੀਆ ਦਿੱਤਾ। ਤੀਜੀ ਦਾ ਪਤਾ ਲੱਗੂਗਾ ਜੀ, ਕਿਉਂਕਿ ਅਸੀਂ ਉਹ ਗੱਭਣ ਲੈ ਕੇ ਆਂਦੀ ਹੈ ਸੱਤ ਮਹੀਨਿਆਂ ਦੀ। ਤੇ ਆਹ ਦੋਨੇ ਮੱਝਾਂ ਆਪਾਂ ਹੁਣ ਐਤਕੀ ਕੱਢਾਂਗੇ, ਕਿਉਂਕਿ ਜੀ ਇਹ ਨਾ ਹੱਥ ਪੈਂਦੀ ਹੈ ਇਹ ਮੱਝ, ਫਿਰ ਇਹ ਮੈਨੂੰ ਇਕੱਲੀ ਨੂੰ ਬਹੁਤ ਔਖਾ ਹੋ ਜਾਂਦਾ। ਜਿੱਥੇ ਚੱਲ ਦੋ ਜਾਣੇ ਬਦਲ ਕੇ ਚੋਂਦੇ ਹੋਣ ਤਾਂ ਠੀਕ ਹੈ ਜੀ। ਆਹ ਦੇਖੋ ਜੀ ਆਪਣਾ ਛੋਟਾ ਜਿਹਾ ਫਾਰਮ।